Punjab police ਮੁਰਦਾਬਾਦ, punjab police ਮੁਰਦਾਬਾਦ, punjab police ਮੁਰਦਾਬਾਦ, punjab police ਮੁਰਦਾਬਾਦ, ਰਿਸ਼ਵਤਖੋਰੀ, ਰਿਸ਼ਵਤਖੋਰੀ, ਰਿਸ਼ਵਤਖੋਰੀ,
ਮੁਰਦਾਬਾਦ।
ਰਿਸ਼ਵਤਖੋਰੀ,
ਗਲੀ ਹੈਗੀ
ਮੁਰਦਾਬਾਦ, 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 ਮੁਰਦਾਬਾਦ।
ਪੰਜਾਬ police
ਤਿੰਨਾਂ ਭੈਣਾਂ ਮੈਂ ਛੋਟਾ ਵਾ, ਸਬਜ਼ੀ ਵੇਚਦਾ ਹੈ, ਠੀਕ ਹੈ। ਅੱਜ ਤੋਂ ਚਾਰ ਮਹੀਨੇ ਪਹਿਲਾਂ ਇਹ ਮੁੰਡਿਆਂ ਨਾਲ ਸਾਡੀ ਲੜਾਈ ਹੋਈ, ਹੱਥੋਂ ਪਾਈ ਹੋਈ ਆ, ਨਜਾਇਜ਼ ਮੇਰੀ ਮੰਮਾ ਨਾਲ ਗਾਲਾਂ ਕੱਢੀਆਂ, ਸਾਰੀ ਦਿਹਾੜੀ ਗਾਲਾਂ ਕੱਢਦਾ ਰਿਹਾ ਮੁੰਡਾ, ਠੀਕ ਹੈ। ਜਦੋਂ ਸਾਨੂੰ ਰਾਤੀ ਪਤਾ ਲੱਗਾ ਤੇ ਸਾਡਾ ਭਰਾ ਬੋਲਿਆ ਕਿ ਤੇ ਜੇ ਸਾਡੀ ਮੰਮੀ ਨੇ ਤੈਨੂੰ ਕੁਛ ਕਿਹਾ ਤੂੰ ਸਾਨੂੰ ਕਹਿ, ਠੀਕ ਹੈ। ਉਦੋਂ ਬਾਅਦ ਇਹ ਮੁੰਡੇ ਲੈ ਕੇ ਸਾਡੇ ਭਰਾ ਨੂੰ ਆਣ ਕੇ ਪਿਆ ਇਹਦੇ ਕੰਨ ਤੇ। ਇਹਨੇ ਪਤਾ ਨਹੀਂ ਸਾਨੂੰ ਕਿੱਥੋਂ ਵਢਾਇਆ, ਕਿੱਥੋਂ ਨਹੀਂ। ਇਹਨਾਂ ਨੇ ਸਾਡੇ ਤੇ ਤੇਈ ਚੌਵੀ ਦਾ ਪਰਚਾ ਕੀਤਾ, ਅਸੀਂ ਉਹ ਵੀ ਮਨਜ਼ੂਰ ਕੀਤਾ ਕਿ ਚਲੋ ਤੇਈ ਚੌਵੀ ਦਾ ਪਰਚਾ ਕੀਤਾ, ਅਸੀਂ ਆਪਣੇ ਭਰਾ ਦੀ ਜ਼ਮਾਨਤ ਕਰਾਈਏ। ਤਿੰਨ ਮਹੀਨੇ ਬਾਅਦ ਨਾ ਫੇਰ ਇਹਨਾਂ ਨੇ ਸਾਡੇ ਘਰ ਪਿਓ ਪੁੱਤਰ, ਇੱਕ ਪ੍ਰਿੰਸ ਆ, ਇੱਕ ਇਹਨਾਂ ਦਾ ਮੁੰ- ਪਿਓ ਵਾ ਕੀਮਤਾ, ਇੱਕ ਮਣੀ ਮੁੰਡਾ ਇਹਨਾਂ ਦਾ, ਤਿੰਨੋਂ ਆਣ ਕੇ ਫੋਟੋ ਦਿਖਾਵਾਂ, ਦਾਤਰ ਵੱਜੇ ਜਿਹੜੇ, ਫੋਟੋ ਦਿਖਾਣੀ ਤੁਹਾਨੂੰ ਮੈਂ ਉਹ ਵੀ।
ਝਗੜਾ ਕਿਹੜੀ ਗੱਲ ਦਾ ਸੀਗਾ?
ਹਾਂਜੀ, ਝਗੜਾ ਕਿਸੇ ਗੱਲ ਦਾ ਨਹੀਂ, ਇਹੀ ਮੇਰੀ ਮੰਮੀ ਨੂੰ ਗਾਲਾਂ ਕੱਢੀਆਂ।
ਝਗੜਾ ਕਿਹੜੀ ਗੱਲ ਹੋਇਆ?
ਅਸੀਂ ਉਹੀ ਪੁੱਛਿਆ ਜੇ ਤੁਹਾਨੂੰ ਸਾਡੀ ਮੰਮੀ ਨੇ ਕੁਛ ਕਿਹਾ ਸਾਨੂੰ ਆ ਕੇ ਕਹੋ, ਜੇ ਕੁਛ ਕਿਹਾ ਨਹੀਂ ਤੇ ਸਾਡਾ ਆਉਣ ਦਾ ਮਤਲਬ ਨਹੀਂ ਹੈਗਾ ਸਾਡੇ ਘਰ।
ਸੱਟਾਂ ਮਾਰਨ ਦਾ ਕੋਈ ਮਤਲਬ ਨਹੀਂ ਬਣਦਾ। ਤੁਸੀਂ ਅੱਜ ਹੁਣ ਧਰਨਾ ਕਿਸ ਵਜ੍ਹਾ ਤੋਂ ਲਾਇਆ?
ਇਹਨਾਂ ਨੇ ਬਾਈ ਤਰੀਕ ਨੂੰ ਅਸੀਂ ਨਾ ਇੱਥੇ ਆਣ ਕੇ ਕੰਪਲੇਂਟ ਕੀਤੀ, ਸਾਡੀ ਕੰਪਲੇਂਟ ਨਹੀਂ ਇਹਨਾਂ ਨੇ ਦਰਜ ਕੀਤੀ, ਲਿਖ ਲਈ ਉਹਨਾਂ ਦੀ ਕੰਪਲੇਂਟ ਤੇ ਸਾਡੇ ਮੁੰਡੇ ਨੂੰ ਅੱਜ ਚੁੱਕ ਲਿਆਂਦਾ।
ਉਹਦੀ ਗੱਲ।
ਕਹਿੰਦੇ ਕਿ ਤੁਸੀਂ ਅਸੀਂ ਤੁਹਾਨੂੰ ਸਵੇਰੇ ਬੁਲਾਵਾਂਗੇ, ਤੁਸੀਂ ਆਇਓ। ਇਹਨਾਂ ਨੇ ਸਾਨੂੰ ਫੋਨ ਕੀਤਾ। ਅਸੀਂ ਉਨੱਤੀ ਤਰੀਕ ਨੂੰ ਕਮਿਸ਼ਨਰ ਤੇ ਜਾ ਕੇ ਪੇਸ਼ ਹੋਏ ਆ ਕਿ ਇੱਦਾਂ ਇੱਦਾਂ ਸਾਡੇ ਮੁੰਡੇ ਨੇ ਕੀਤਾ ਤੇ ਇਹਨਾਂ ਨੇ ਉਹ ਹੁਣ ਅਸੀਂ ਆਣ ਕੇ ਕਿਹਾ, ਉਦੋਂ ਵੀ ਆਇਆ, ਇਹਨਾਂ ਨੇ ਸਾਨੂੰ ਇਹ ਕਿਹਾ, ਕਹਿੰਦੇ ਕਿ ਤੁਸੀਂ ਤੁਹਾਡੇ ਮੁੰਡੇ ਤੇ ਪਰਚਾ, ਕਿਹੜੀ ਗੱਲੋਂ ਪਰਚਾ ਹੋਇਆ? ਜਿਹੜੇ ਉਹ ਮੁੰਡੇ ਆ ਨਾ ਲੜਾਈ ਹੋਈ, ਤੁਸੀਂ ਮੰਨੋ ਭਾਜੀ, ਮੁਹੱਲੇ ਚ ਇਨਕੁਆਇਰੀ ਕਰੋ, ਰਾਤ ਦਿਨ ਚੋਰੀਆਂ ਕਰਦੇ ਉਹ ਮੁੰਡੇ, ਰਾਤ ਦਿਨ। ਇੱਕ ਗੋਲੂ, ਪ੍ਰਿੰਸ, ਇਹ ਪੱਕੇ ਯਾਰ ਚੋਰੀਆਂ ਕਰਨ ਚ, ਪੱਕੇ ਯਾਰ ਚੋਰੀਆਂ ਕਰਨ ਚ। ਜਿੱਦਣ ਮੇਰੇ ਭਰਾ ਦੇ ਹੱਥੀਂ ਪੈਣ ਲੱਗੇ ਆ, ਇਹ ਪ੍ਰਿੰਸ, ਮਣੀ, ਉਹਦਾ ਪਿਓ ਕੀਮਤਾ, ਉਹ ਤਿੰਨੋਂ ਜਾਣੇ ਆਏ ਸਾਡੇ ਘਰ ਦਾ।
ਹੁਣ ਅੱਜ ਦੇਰ ਰਾਤ ਧਰਨਾ ਕਾਹਤੋਂ ਲਾਇਆ ਵਾ?
ਇਹ ਮੇਰੇ ਭਰਾ ਨੂੰ ਨਾ ਨਜਾਇਜ਼ ਅੰਦਰ ਬੰਦ ਕੀਤਾ।
ਕੀ ਚਾਹਦੇ ਤੁਸੀਂ?
ਸਾਡਾ ਭਰਾ ਨਜਾਇਜ਼ ਆ ਤੇ ਦੂਜੀ ਪਾਰਟੀ ਵਾਲੀ ਤੇ ਸਾਡਾ ਭਰਾ ਭਰਾ ਵੀ ਬਾਹਰ ਆ, ਕਿਉਂਕਿ ਅੰਮ੍ਰਿਤਸਰ।
ਆਮੋ ਸਾਹਮਣੇ
ਤੇ ਪੁਲਿਸ ਲੈ ਕੇ ਆਈ ਤੁਹਾਡੇ ਭਰਾ ਨੂੰ?
ਹਾਂਜੀ, ਮੇਰੀ ਮੰਮੀ ਮੇਰੇ ਭਰਾ ਨੂੰ ਮਾਰਦੇ ਨੇ ਆਏ, ਮੇਰੀ ਮੰਮੀ ਨੂੰ ਮੇਰੀ ਮੰਮੀ ਨੂੰ ਨਾ ਧੱਕ ਮੁੱਕੀ ਕੀਤਾ ਹੈ।
ਸਬਜੀ ਸਬਜੀ ਵੇਚਦਾ ਉਹ ਬੰਦਾ।
ਅਸੀਂ ਮ- ਮੇਰਾ ਦਾਦਾ ਜੀ ਫੀਲਡ ਫਾਈਟਰ ਸੀ ਤੇ ਅਸੀਂ ਇਹ ਕਿ ਅਨਪੜ੍ਹ ਆ, ਅਸੀਂ ਕੁਛ ਜਾਣਦੇ ਨਹੀਂ। ਅਸੀਂ ਨੇ ਤੇ ਇਹਨਾਂ ਨੂੰ ਵਰਦੀਆਂ ਲਵਾ ਦਈਏ ਜੇ ਸਾਨੂੰ ਇੰਨੀ ਨੌਲੇਜ ਹੋਵੇ। ਫੀਲਡ ਫਾਈਟਰ ਕੋਈ ਛੋਟੀ ਮੋਟੀ ਗੱਲ ਨਹੀਂ ਗੀ।
ਹੁਣ ਮੰਗ ਕੀ ਮੰਗ ਕੀ ਤੁਹਾਡੀ?
ਸਾਡਾ ਭਰਾ ਬਾਹਰ ਆਉਣਾ ਚਾਹੀਦਾ।
ਤੁਹਾਡੀ ਗੱਲ ਇਹ ਹੈ ਸੱਚ ਨਾਲ ਕਿ
ਉਹ ਕਹਿੰਦੇ ਸੀ ਪਰਚਾ ਵੇਖੋ, ਤੁਸੀਂ ਨਜਾਇਜ਼ ਸਾਡੇ ਭਰਾ ਨੂੰ ਮਾਰ ਕੇ ਲਿਆਓਗੇ, ਅਸੀਂ ਬੋਲਾਂਗੇ ਨਹੀਂ? ਅਸੀਂ ਬੋਲਾਂਗੇ ਨਾ। ਇਹ ਮੇਰੀ ਮੰਮਾ ਨੂੰ ਧੱਕੇ ਮਾਰ ਕੇ ਆਏ ਆ ਤੇ ਮੇਰੇ ਭਰਾ ਨੂੰ ਮਾਰਦੇ ਲੈ ਕੇ ਆਏ।
ਧੱਕੇ ਮਾਰ ਕੇ ਆਏ।
ਅਸੀਂ ਤੇ ਭਾਜੀ ਆਪਣੇ ਘਰਾਂ ਚੋਂ ਆਈਆਂ ਵਾ। ਕਹਿੰਦੇ ਭਰਾ ਨੂੰ ਮਾਰਦੇ ਲਿਆਏ ਤੇ ਕਹਿੰਦੇ ਤੁਸੀਂ ਇੱਥੇ ਆ ਕੇ ਬੋਲਿਆ ਵੀ ਤਾਂ ਪਰਚਾ ਕੱਟਣਾ।
ਨਿੱਕੇ ਨਿੱਕੇ ਬੱਚੇ ਉਹ ਮੁੰਡੇ ਦੇ।
ਸਾਡਾ ਪਰ ਛੋਟੇ ਬੱਚੇ ਆ, ਦੇਖੋ ਦੋ ਸਬਜ਼ੀ ਲਾਂਦਾ ਹੈ ਇੰਨਾ। ਉਹ ਮੁੰਡਿਆਂ ਦੇ ਉਹ ਮੁੰਡਿਆਂ ਦੇ ਡਰ ਨਾਲ ਨਾ, ਉਹ ਮੁੰਡਿਆਂ ਦੇ ਡਰ ਨਾਲ ਸਾਡਾ ਭਰਾ ਬਾਹਰ ਆਉਣਾ ਚਾਹੀਦਾ,
ਚਲੋ ਹੁਣ ਚਾਹੁੰਦੇ ਕੀ ਹੋ ਤੁਸੀਂ? ਪਰਚਾ ਜਿਹੜਾ ਖਾਰਜ ਹੋਣਾ ਚਾਹੀਦਾ ਕਿ ਜਾਂ?
ਖਾਰਜ ਹੋਣਾ ਚਾਹੀਦਾ। ਕਿਉਂ? ਉਹਨੇ ਕੁਛ ਕੀਤਾ ਨਹੀਂ, ਸਾਡੇ ਭਰਾ ਨੇ ਕੁਛ ਨਹੀਂ ਕੀਤਾ। ਦੋ ਬੱਚੇ ਉਹਦੇ ਆ ਜੇ, ਇੱਕ ਛੋਟਾ ਹੈ, ਇੱਕ ਉਹ ਜੇ, ਉਹ ਇੱਕ ਉਹ ਜੇ।
ਜਿਹਨੇ ਕੁਛ ਕੀਤਾ ਹੋਵੇ ਉਹ ਧਰਨੇ ਨਹੀਂ ਲਾਉਂਦੇ। ਜਿਹਨੇ ਕੁਛ ਕੀਤਾ ਹੋਵੇ, ਜਿਹੜਾ ਚੋਰ ਹੁੰਦਾ, ਉਹ ਧਰਨਾ ਨਹੀਂ ਲਾਉਂਦਾ ਮਾਰੇ।
ਇਹ ਨਜਾਇਜ਼ ਲੈ ਕੇ ਆਇਆ ਸਾਡੇ ਮੁੰਡੇ ਨੂੰ। ਉੱਤੋਂ ਕਹਿੰਦੇ ਆ ਕਿ ਤੁਸੀਂ ਜਾਓ ਘਰ, ਤੁਸੀਂ ਬੋਲੇ ਹੋ।
ਜਿਨ੍ਹਾਂ ਨੇ ਕੁਛ ਕੀਤਾ ਉਹ ਬਾਹਰ ਹੈਗੇ ਆ ਤੇ ਜਿਨ੍ਹਾਂ ਨੇ ਨਹੀਂ ਕੀਤਾ ਤੇ ਉਹ ਭਾਈ ਅੰਦਰ ਚੁੱਕ ਲਿਆਵੇ।
ਉਹ ਇਹਨਾਂ ਨੇ ਸਾਡੀ ਬਾਈ ਤਰੀਕ ਦੀ ਕੰਪਲੇਂਟ ਸਾਡੀ ਇਹਨਾਂ ਨੇ ਉਹ ਚੁੱਕੀ ਨਹੀਂ, ਉਹ ਥੱਲੇ ਦੱਬ ਦਿੱਤੀ ਹੋਈ ਹੈ।
ਵਾਹ ਤੁਹਾਡੀ, ਇਹ ਤੇ ਫਿਰ ਭੈਣਾਂ ਦੀ ਗੱਲ ਹੋ ਗਈ ਨਾ ਫਿਰ। ਹਾਂ।
ਮੈਂ ਸਤਨਾਮ ਸਿੰਘ ਆ, ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਤੋਂ ਮਾਝਾ ਜ਼ੋਨ ਦਾ ਪ੍ਰੈਜ਼ੀਡੈਂਟ ਆ। ਦੇਖੋ, ਅੱਜ ਜਿਹੜਾ ਧਰਨਾ ਲਾਇਆ ਗਿਆ, ਅੱਜ ਦੇ ਧਰਨੇ ਦੇ ਵਿੱਚ ਜਿਹੜੇ ਨਾ ਦੋਨਾਂ ਪਾਰਟੀਆਂ ਦੇ ਵਿੱਚ ਨਾ ਇੱਕ ਮੰਨ ਲਓ ਪੁਰਾਣੀ ਰੰਜਿਸ਼ ਨੂੰ ਲੈ ਕੇ ਝਗੜਾ ਹੋਇਆ ਸੀ, ਤੇ ਜਿਹਦੇ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਝਗੜਾ ਹੋਣ ਦਾ ਕਾਰਨ ਇਹ ਜਿਹੜੇ ਦੂਜੀ ਪਾਰਟੀ ਸੀ, ਇਹ ਮਹੱਲੇ ਇਲਾਕੇ ਨਿਵਾਸੀ ਆਏ ਆ। ਇਹਨਾਂ ਦਾ ਕਹਿਣਾ ਇਹ ਆ ਵੀ ਉਹ ਬੰਦਿਆਂ ਨੇ ਜਿਹੜਾ ਨਜਾਇਜ਼ ਝੂਠਾ ਪਰਚਾ ਦਰਜ ਕਰਾਇਆ, ਝੂਠਾ ਪਰਚਾ ਦਰਜ ਕਰਵਾਇਆ ਆ। ਔਰ ਐਸਐਚਓ ਸਾਹਿਬ ਕੋਲੋਂ ਅਸੀਂ ਹੁਣ ਮੇਰੀ ਇਹ ਫੋਨ ਤੇ ਵੀ ਗੱਲ ਹੋਈ ਆ, ਉਨੱਤੀ ਇੱਕ ਦੋ ਹਜ਼ਾਰ ਚੌਵੀ ਦੀ ਦਰਖਾਸਤ ਆ ਜਿਹੜੀ ਇਹਨਾਂ ਨੇ ਦਿੱਤੀ ਆ, ਇਲਾਕੇ ਵਾਲਿਆਂ ਨੇ ਮੇਜਰਨਾਮਾ ਦਿੱਤਾ ਆ ਬਕਾਇਦਾ। ਉਹ ਦਰਖਾਸਤ ਦਾ ਔਰ ਮੇਜਰਨਾਮੇ ਦਾ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ। ਜਿਹੜਾ ਆਈਓਐਸਐਮ ਸ਼ਮਸ਼ੇਰ ਸਿੰਘ ਆ, ਇਸ ਬੰਦੇ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਮੇਰੀ ਐਸਐਚਓ ਨਾਲ ਫੋਨ ਤੇ ਗੱਲ ਹੋਈ, ਐਸਐਚਓ ਸਾਹਿਬ ਇਹ ਗੱਲ ਵਿਸ਼ਵਾਸ ਦਵਾਇਆ ਆ ਵੀ ਜਿਹੜੀ ਚਾਰ ਸੌ ਬਵੰਜਾ ਵੀ ਜਿਹੜੀ ਨਜਾਇਜ਼ ਝੂਠੀ ਲੱਗੀ ਆ, ਉਹ ਅਸੀਂ ਜੋ ਵੀ ਇਨਕੁਆਇਰੀ ਕਰਕੇ ਜਿਹੜੀ ਉਹਨੂੰ ਤੋੜ ਦਿੱਤੀ ਜਾਏਗੀ। ਬਾਕੀ ਹਾਲੇ ਤੱਕ ਫੋਨ ਤੇ ਵਿਸ਼ਵਾਸ ਦਵਾਉਂਦੇ ਵੀ ਹਾਲੇ ਤੱਕ ਕੋਈ ਅਫਸਰ ਨੇ ਆਣ ਕੇ ਹਾਲੇ ਤੱਕ ਕੋਈ ਵੀ ਇਹਨਾਂ ਦੀ ਗੱਲ ਨਹੀਂ ਸੁਣੀ। ਪਰ ਜੇ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦੀ ਸੁਣਵਾਈ ਨਾ ਕੀਤੀ,
ਨਹੀਂ, ਧਰਨਾ ਕ ਲਾਇਆ ਕਾਦੀ ਗੱਲੋਂ?
ਧਰਨਾ ਸਰ ਇਸੇ ਗੱਲ ਤੋਂ ਲਾਇਆ ਵੀ ਜਿਹੜਾ ਮੁੰਡੇ ਤੇ ਨਜਾਇਜ਼ ਪਰਚਾ ਆਇਆ ਆ।
ਵੀ ਮੁੰਡਾ ਚੁੱਕ ਕੇ ਲਿਆਏ?
ਮੁੰਡਾ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਇਸ ਟਾਈਮ, ਅੱਜ ਅੱਜ ਦਾ ਅਰੈਸਟ ਕੀਤਾ ਅੱਜ ਅੱਜ ਮੇਰੇ ਹਿਸਾਬ ਨਾਲ ਇਹ ਅੱਠ ਕੁ ਵਜੇ ਲਿਆਂਦਾ ਮੁੰਡੇ ਨੂੰ, ਅੱਠ ਕੁ ਵਜੇ ਮੁੰਡੇ ਨੂੰ ਲਿਆਂਦਾ, ਪੁਲਿਸ ਨੇ ਆਣ ਕੇ ਅਰੈਸਟ ਕਰ ਲਿਆ ਆ। ਸਾਡੀ ਪੁਲਿਸ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਆ ਵੀ ਕਿਸੇ ਨਾਲ ਨਜਾਇਜ਼ ਨਾ ਕਰਨ। ਇਹਨਾਂ ਨੇ ਪੁਲਿਸ ਨੇ ਹੁਣ ਸਾਨੂੰ ਨਹੀਂ ਇਹ ਪਤਾ, ਇਲਾਕੇ ਵਾਲੇ ਇਹ ਗੱਲ ਕਹਿੰਦੇ ਵੀ ਪੁਲਿਸ ਨੇ ਜਿਹੜਾ ਪੈਸੇ ਲੈ ਕੇ ਤੇ ਜਿਹੜੇ ਬੰਦਿਆਂ ਤੇ ਨਜਾਇਜ਼ ਕਾਰਵਾਈ ਕੀਤੀ ਹੈ ਮੁੰਡੇ ਤੇ।
ਤੇ ਹੋਏ ਤੁਸੀਂ ਇਹ ਪੁਲਿਸ ਨੂੰ ਮਿਲੇ ਹੋ, ਕੀ ਕਿਹਾ ਉਹਨਾਂ ਨੇ?
ਐਸਐਚਓ ਸਾਹਿਬ ਨਾਲ ਮੇਰੀ ਫੋਨ ਤੇ ਗੱਲ ਹੋਈ ਆ, ਐਸਐਚਓ ਸਾਹਿਬ ਨੂੰ ਵਿਸ਼ਵਾਸ ਦਵਾਇਆ ਵੀ ਜਿਹੜਾ ਚਾਰ ਸੌ ਬਵੰਜਾ ਲੱਗੀ ਜਿਹੜੀ ਨਜਾਇਜ਼, ਉਹਨੂੰ ਤੋੜਾਂਗੇ ਅਸੀਂ। ਅਗਰ ਜੇ ਇਹ ਮੁੰਡੇ ਨਾਲ ਨਜਾਇਜ਼ ਹੁੰਦੀ ਆ ਤੇ ਅਸੀਂ ਜਿਹੜਾ ਇਹ ਇਲਾਕਾ ਨਿਵਾਸੀਆਂ ਦੇ ਨਾਲ ਆ, ਜਿੱਥੇ ਵੀ ਕਿਤੇ ਧੱਕਾ ਹੋਏਗਾ ਅਸੀਂ ਨਾਲ ਖੜੇ ਆ। ਔਰ ਸਾਨੂੰ ਜਿਹੜਾ ਰੋਡ ਬਲੋਕ ਜੇ ਪੂਰਾ ਅੰਮ੍ਰਿਤਸਰ ਵੀ ਬੰਦ ਕਰਨਾ ਪਊ ਕਰਨਾ ਪਊਗਾ ਤੇ ਅਸੀਂ ਕਰਾਂਗੇ।
ਬਾਹਰ ਤੇ ਅੰਦਰ ਚੋਰੀਆਂ ਕਰਨ ਵਾਲੇ ਬਾਹਰ। ਮੁਰਦਾਬਾਦ, ਮੁਰਦਾਬਾਦ।
ਹੈਲੋ।
ਬੰਦਾ ਅਰੈਸਟ ਸੀ, ਮੁਕੱਦਮਾ ਹੋਇਆ ਦਰਜ ਦਰਜ ਹੋਇਆ ਸੀ।
ਅੱਛਾ।
ਉਹ ਮੁਕੱਦਮਾ ਅਰੈਸਟ ਪਾਈ ਆ।
ਅੱਛਾ ਜੀ।
ਇਹ ਦੂਜੀ ਪਾਰਟੀ ਆ ਕੇ ਵੀ ਅਰੈਸਟ ਕਿਉਂ ਪਾਈ ਆ, ਇਸ ਸੰਬੰਧ 'ਚ ਧਰਨਾ ਲਾਇਆ ਨੇ।
ਓਕੇ। ਤੇ ਮਸਲਾ ਕੀ ਸੀਗਾ, ਕਿਹੜੀ ਗੱਲ ਦੀ? ਅਹ,
ਝਗੜਾ ਝਗੜਾ ਬਾਜਾ ਪਰ ਇਸੇ ਸ਼ਮਸ਼ੇਰ ਸਿੰਘ ਕਾਰਵਾਈ ਕਰ ਰਹੇ ਆ।
ਹੂੰ ਹੂੰ ਹੁਣ ਇਹ ਕੀ ਕਰ ਰਹੇ ਆ?
ਉਹਨਾਂ ਦਾ ਮੁਕੱਦਮਾ ਦਰਜ ਸੀ, ਉਹ ਤੇ ਮੁਕੱਦਮੇ ਅਰੈਸਟ ਪਾਈ ਜਾਵੇ। ਇਹ ਕਹਿੰਦੇ ਵੀ ਉਹ ਤਾਂ- ਤਾਂ ਸਾਡਾ ਬੰਦਾ ਅਰੈਸਟ ਕਿਉਂ ਕੀਤਾ ਵਾ, ਇਹਦੇ
ਹੂੰ,
ਅੱਛਾ,
ਸੰਬੰਧ ਧਰਨਾ ਲਾਇਆ ਨੇ।
ਠੀਕ ਹੈ।
ਪਰਚਾ ਕੱਟਿਆ ਗਿਆ ਜੀ ਉਹ ਮੁਲਜ਼ਮ ਤੇ ਕਿੰਨਾ ਰੈਸਟ?
ਪਰਚਾ ਕੱਟਿਆ ਸੀ ਪਹਿਲਾਂ, ਪਰਚਾ ਪਹਿਲਾਂ ਦਾ ਕੱਟਿਆ, ਅਰੈਸਟ ਅੱਜ ਪਾਈ ਆ।
ਹਾਂ, ਧਾਰਾ ਕਿਹੜੀ ਕਿਹੜੀ ਹੈ?
ਕਿਹੜੀ ਧਾਰਾ ਤੇ ਕੱਟਿਆ ਜੀ ਪਰਚਾ?
ਧਾਰਾ ਦੇ ਮੈਨੂੰ ਯਾਦ ਨਹੀਂ ਆ, ਪਰਚਾ ਦਰਜ ਮੁਕੱਦਮਾ ਨੰਬਰ ਇੱਕ ਸੌ ਇਕੱਤੀ ਨੰਬਰ ਮੁਕੱਦਮਾ ਵਾ, ਇਕੱਤੀ ਤੇਰਾਂ ਵਾਲਾ, ਤੇਰਾਂ ਤਰੀਕ ਦਾ ਪਰਚਾ ਦਰਜ ਆ, ਇਕੱਤੀ ਇੱਕ ਦਾ ਤੇਰਾਂ ਦਾ ਯਾਦ ਦਰਜ ਆ ਤੇ ਚਾਰ ਸੌ ਵੀਹ ਦਾ ਧਾਰਾ ਲੱਗੀ ਆ ਫਿਰ।
ਹੂੰ ਹੂੰ ਹੁਣ ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਕਾਰਵਾਈ ਕਿਤੇ ਅਰੈਸਟ ਪਾਈ ਮੁਕੱਦਮੇ 'ਚ ਬੰਦੇ ਦੀ।
ਤੇ ਇਹਨਾਂ ਨੇ ਧਰਨਾ ਲਾਇਆ ਤੁਹਾਡੇ ਖਿਲਾਫ?
ਇਹ ਕਾਰਵਾਈ ਕਰਿਆ ਐਸਐਚਓ ਸਾਹਿਬ ਕਰ ਰਹੇ ਕਾਰਵਾਈ, ਅਸਲ ਸੁਣਵਾਈ ਕਰਨਗੇ ਆ ਕੇ।
ਆ ਰਹੇ ਵੱਡੇ ਅਫਸਰ?
ਹਾਂ, ਆ ਰਹੇ ਆ, ਉਹ ਇਲਾਕੇ 'ਚ ਆ ਰਹੇ, ਐਸਐਚਓ ਆ ਰਹੇ ਆ।
ਠੀਕ ਹੈ ਜੀ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।